ਬੜੀ ਖੁਸ਼ੀ ਦੀ ਗੱਲ ਹੈ ਇੱਥੇ ਗੁਰਦਾਸਪੁਰ ਵਿਖੇ ਰਮਨਬੈਲ ਜੀ ਹਲਕਾ ਇੰਚਾਰਜ ਸਾਡਾ ਜ਼ਿਲ੍ਹਾ ਪ੍ਰਧਾਨ ਜੋਪਨ ਜੀ ਔਰ ਰਜੀਵ ਸ਼ਰਮਾ ਜੀ ਦੀ ਅੰਤ ਤੱਕ ਮਿਹਨਤ ਸਦਕਾ ਅੱਜ ਜਿਹੜਾ ਇੰਪਰੂਵਮੈਂਟ ਫੰਡ ਦਾ ਜਿਹੜਾ ਦਫ਼ਤਰ ਹੈ ਉਹਦੀ ਨਵੀਂ ਉਸਾਰੀ ਕੀਤੀ ਜਾ ਰਹੀ ਹੈ ਸੋ ਮੈਨੂੰ ਬੜੀ ਖੁਸ਼ੀ ਹੈ ਵੀ ਜਿਹੜਾ ਗੁਰਦਾਸਪੁਰ ਹੈ ਉਹ ਤਰੱਕੀ ਦੀ ਹੱਲੀਆਂ ਤੇ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਇਸ ਲਈ ਸਾਰੀ ਟੀਮ ਵਧਾਈ ਦੀ ਪਾਤਰ ਹੈ ਔਰ ਮੈਂ ਸਪੈਸ਼ਲੀ ਇੱਥੇ ਵਧਾਈ ਦੇਣ ਪਹੁੰਚਿਆ ਔਰ ਮੈਨੂੰ ਮਾਣ ਹੈ ਇਹੋ ਮਿਹਨਤ ਇਹੋ ਤਰੱਕੀ ਲੋਕ ਕੀ ਚਾਹੁੰਦੇ ਨੇ ਲੋਕ ਇਹੋ ਚਾਹੁੰਦੇ ਨੇ ਵੀ ਸਾਡਾ ਏਰੀਆ ਡਵੈਲਪ ਕਿਤਰਾ ਹੋਵੇ ਜਿੱਥੇ ਜਿੱਥੇ ਡਵੈਲਪਮੈਂਟ ਹੁੰਦੀ ਆ ਲੋਕ ਆਪਣੇ ਆਪ ਹੀ ਜੁੜਦੇ ਜਾਂਦੇ ਨੇ ਸੋ ਮੈਂ ਧੰਨਵਾਦ ਕਰਦਾ ਹਾਂ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਜਿਹੜਾ ਤਰੱਕੀ ਦੀਆਂ ਰਾਹਾਂ ਤੇ ਚੱਲ ਰਿਹਾ ਹੈ ਜਿੱਤ ਜਿੱਤਾਂਗੇ ਜ਼ਰੂਰ ਦੀ ਤਰਨਤਾਰ ਦਾ ਦੇਖ ਲੋ ਥੱਲੇ ਤੇ ਆ ਥੋੜੇ ਦਿਨ ਹੋਏ ਨੇ ਇਲੈਕਸ਼ਨ ਜਿੱਤ ਕੇ ਆਏ ਆ ਪ੍ਰੋਪਰਲੀ ਸਾਡੇ ਸਾਰੇ ਐਮਐਲਏ ਸਹਿਬਾਨ ਸਾਡੇ ਹਲਕਾ ਇੰਚਾਰਜ ਸਾਡੇ ਚੇਅਰਮੈਨ ਸਹਿਬਾਨ ਸਾਡੇ ਸਾਰੇ ਪ੍ਰਧਾਨ ਪੂਰੇ ਤਤਪੜਨੇ ਤਗੜੇ ਹੋ ਕੇ ਇਲੈਕਸ਼ਨ ਵੀ ਲੜਨਗੇ ਔਰ ਬਲਾਕ ਸ਼ਮਤੀ ਦਾ ਜਿਹੜਾ ਜ਼ਿਲ੍ਹਾ ਪ੍ਰਸਿੱਧ ਜਿਹੜੇ ਉਹ ਚੇਅਰਮੈਨ ਜਿਹੜੇ ਆਵਾਂਗੇ ਔਰ ਝਾੜੂ ਚੱਲ ਰਿਹਾ ਜੀ ਸਾਡਾ ਰਫ਼ਤਾਰ ਵੈਰੀ ਗੁੱਡ ਠੀਕ ਹੈ ਜੀ ਸੋ ਕਹਿਣ ਦਾ ਭਾਵ ਉਦਘਾਟਨਾ ਦਾ ਯੋਗ ਮੈਨੂੰ ਖੁਸ਼ੀ ਹੈ ਵੀ ਸਾਡੇ ਕੋਲ ਕੰਮ ਹੀ ਇੰਨਾ ਕ ਹੈ ਵੀ ਇਹ ਸਾਲ ਜਿਹੜਾ ਸਾਰਾ ਉਦਘਾਟਨਾ ਤੇ ਜਿਹੜਾ ਰੋਗ ਹੈ ਜੀ ਸਾਡਾ ਥੈਂਕ ਯੂ ਉਦਾਸਪੁਰ ਵਿਧਾਨ ਸਭਾ ਹਲਕੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਅੱਜ ਉਹ ਇੰਪਰੂਵਮੈਂਟ ਟਰਸਟ ਜਿਹੜੀ ਪਿਛਲੇ ਕਾਂਗਰਸ ਰਾਜ ਦੇ ਵਿੱਚ ਕਰਜ਼ਿਆਂ ਦੇ ਡੁੱਬੀ ਪਈ ਸੀ ਜਿਹਦਾ ਸਰਮਾਇਆ ਖਤਮ ਹੋ ਚੁੱਕਾ ਸੀਗਾ ਅੱਜ ਉਸ ਇੰਪਰੂਵਮੈਂਟ ਟਰਸਟ ਨੇ ਪਿਛਲੇ 2.5 ਸਾਲ ਦੀ ਮਿਹਨਤ ਤੋਂ ਬਾਅਦ ਆਪਣਾ ਦਫ਼ਤਰ ਉਸਾਰੀ ਕਰਨ ਜਾ ਰਹੀ ਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਉਹਦਾ ਨੀਂਹ ਪੱਥਰ ਅੱਜ ਸਾਡਾ ਬਹੁਤ ਹੀ ਅਜ਼ੀਜ਼ ਨੌਜਵਾਨ ਅਮਰਸ਼ੇਰ ਸਿੰਘ ਕਲਸੀ ਜਿਹੜੇ ਐਮਐਲਏ ਬਟਾਲਾ ਵੀ ਨੇ ਔਰ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਅੱਜ ਉਹਨਾਂ ਦੇ ਹੱਥਾਂ ਦੇ ਨਾਲ ਹੋ ਰਿਹਾ ਔਰ ਅੱਜ ਇਹ ਸੁਚੇਚੇ ਪ੍ਰੋਗਰਾਮ ਦੇ ਵਿੱਚ ਜੋਬਨ ਜੀ ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਤੇਜ ਤਿਆਰ ਲੀਡਰ ਵੀ ਨੇ ਵਧੀਆ ਸਾਥੀ ਨੇ ਰਸਟਿਕ ਪਲਾਨਿੰਗ ਬੋਰਡ ਦੇ ਚੇਅਰਮੈਨ ਨੇ ਔਰ ਮੈਂ ਸਮਝਦਾ ਵੀ ਰਜੀਵ ਸ਼ਰਮਾ ਇੱਕ ਇਲਾਕੇ ਦਾ ਸੇਵਕ ਦੇ ਕੰਮ ਆਈ ਕਹੂੰਗਾ ਸੋ ਮੈਨੂੰ ਸ਼ਰੀ ਜੀ ਦਿਲ ਦੀਆਂ ਗਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਮੁੱਖ ਮੰਤਰੀ ਜੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਡਾਕਟਰ ਰਵਜੋਤ ਜੀ ਦਾ ਵੀ ਜਿਨ੍ਹਾਂ ਨੇ 2 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੰਪਰੂਵਮੈਂਟ ਦਸਦਾ ਆਪਣਾ ਦਫਤਰ ਤਿਆਰ ਕਰਨ ਜਾ ਰਹੇ ਆ ਇਹਨੇ ਸਾਲ ਤੱਕ ਦਫਤਰ ਵਾਲ ਕਿਸੇ ਨੇ ਸੋਚਿਆ ਹੀ ਨਹੀਂ ਔਰ ਇਹ 40 ਮਰਲੇ ਦੇ ਵਿੱਚ ਤਕਰੀਬਨ ਬਣੇਗਾ ਔਰ 6 ਮਹੀਨੇ ਦੇ ਵਿੱਚ ਇਹਦੀ ਇੱਕ ਸਟੋਰੀ ਜਿਹੜੀ ਆ ਉਹ ਕੰਪਲੀਟ ਹੋ ਜੂਗੀ ਔਰ ਲੋਕਾਂ ਨੂੰ ਉਹ ਦਫਤਰ ਦੇ ਵਿੱਚ ਆਰਾਮ ਹੋਊਗਾ ਆਪਣੇ ਕਮਾਕਾਰਾਂ ਲਈ ਆਉਣ ਲਈ ਕਰਨ ਲਈ ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨੂੰ ਦੱਸਦਿਆਂ ਖੁਸ਼ੀ ਆ ਕਿ ਇਹ ਗੁਰਦਾਸਪੁਰ ਦੀ ਇੰਪਰੂਵਮੈਂਟ ਟਰਸਟ ਨੇ ਪਿਛਲੇ ਸਾਰੇ ਰਿਕਾਰਡ ਤੋੜੇ ਨੇ ਕਾਰਨ ਕੀ ਆ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹਦੇ ਮੈਂ ਸਮਝਦਾ ਵੀ ਜਿਹਦੀ ਨੀਤੀਆਂ ਪਾਲਿਸੀਸ ਆ ਸਾਡਾ ਅਜੀਜ਼ ਅਮਨਸ਼ੇਰ ਸਿੰਘ ਕਲਸੀ ਜ਼ਿਲ੍ਹੇ ਦੇ ਜੋਮਣਜੀਤ ਜੀ ਰਜੀਵ ਜੀ ਆਪਾਂ ਸਾਰੇ ਉਹਨਾਂ ਪਾਲਿਸੀਜ਼ ਨੂੰ ਲੋਕਾਂ ਦਾ ਇੰਪਲੀਮੈਂਟ ਕਰ ਰਹੇ ਆ ਔਰ ਜਿਹੜੇ ਪਹਿਲੇ ਪ੍ਰੋਗਰਾਮ ਸੀਗੇ ਉਹ ਲੁੱਟਦੇ ਘੋੜਦੇ ਸੀਗੇ ਮੈਂ ਬਹੁਤ ਵਾਰ ਕਹਿ ਚੁੱਕਾ ਕਿ ਕਾਂਗਰਸ ਰਾਜ ਦੇ ਵਿੱਚ ਇੰਪਰੂਵਮੈਂਟ ਫੰਡਸ ਨੂੰ ਲੁੱਟਿਆ ਗਿਆ ਔਰ ਜਿਸ ਵਕਤ ਕਲਤੀ ਸਾਹਿਬ ਪ੍ਰਾਪਰਟੀਆਂ ਦੀ ਬੋਲੀਆਂ ਹੁੰਦੀਆਂ ਸਨ ਕਿਤੇ ਤਾਂ ਟਰਾਂਸਪਰੈਂਸੀ ਨਹੀਂ ਸੀ ਪਾਰਦਰਸ਼ਤਾ ਨਹੀਂ ਸੀਗੀ ਆਪਣੇ ਚਹੇਤਿਆਂ ਦੇ ਨਾਂ ਤਿੰਨ ਤਿੰਨ ਬੋਲੀਆਂ ਪਾਈਆਂ ਜਾਂਦੀਆਂ ਸੀ ਰਿਜ਼ਰਵ ਪ੍ਰਾਈਸ ਤੇ ਬੋਲੀਆਂ ਖਤਮ ਹੋ ਜਾਂਦੀਆਂ ਸੀ ਤੇ ਬਾਹਰ ਜਾ ਕੇ ਉਦੀ ਦੁਬਾਰਾ ਬੋਲੀ ਹੁੰਦੀ ਸੀ ਔਰ ਉਹ ਜਿਹੜਾ ਪੈਸਾ ਇੰਪਰੂਵਮੈਂਟ ਫੰਡ ਚ ਜਾਣਾ ਚਾਹੀਦਾ ਸੀਗਾ ਉਹ ਸਿਆਸੀ ਲੋਕਾਂ ਦੀ ਜੇਬਾਂ ਦੇ ਵਿੱਚ ਜਾਂਦਾ ਸੀ ਜੀ ਲੋਕਾਂ ਦੀ ਕਚਹਿਰੀ 'ਚ ਦੱਸਣਾ ਚਾਹੁੰਦੇ ਆ ਅਸੀਂ ਕਾਨੂੰਨ ਦੇ ਪਿੱਛੇ ਦੀ ਗੱਲ ਬਾਅਦ 'ਚ اخਲਾਕੀ ਗੱਲ ਪਹਿਲਾਂ ਨੇ ਲੋਕਾਂ ਨੂੰ ਪਤਾ ਹੋਵੇ ਆ ਜੋ ਇੰਪਰੂਵਮੈਂਟ ਫੰਡ ਅੱਜ ਜਿਹੜਾ ਸਾਡੇ ਵਿਰੋਧੀ ਨੇ ਉਹ ਕਹਿੰਦੇ ਨੇ ਦੀ ਗੋਤਪੋਕਰ ਦੇ ਉੱਤੇ ਡਿਵੈਲਪਮੈਂਟ ਕਿਉਂ ਹੋ ਰਹੀ ਆ ਹਯਾਦਨਗਰ ਦੇ ਇੰਪਰੂਵਮੈਂਟ ਫੰਡ ਕਿਉਂ ਕਰ ਰਹੀ ਆ ਉਹ ਬੰਦਾ ਪੁੱਛੇ ਤੂੰ ਹੀ ਕਰ ਨਹੀਂ ਸਕੇ ਜੇ ਇੰਫਰੋਮੈਂਟ ਰੋਡ ਦਾ ਇਸ਼ਾਰਾ ਤੋਂ ਨਿਕਲ ਕੇ ਪਿੰਡਾਂ ਤੱਕ ਜਾ ਰਹੀ ਆ ਤੇ ਸ਼ੈਰੀ ਜੀ ਇਹ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੀ ਸੋਚ ਆ ਜਿਨੇ ਰਾਜਨੀਤੀ ਦੀ ਰੂਪ ਨੂੰ ਬਦਲਿਆ ਇਹ ਅੱਜ ਇੰਨੀ ਡਿਵੈਲਪਮੈਂਟ ਹੋ ਰਹੀ ਆ ਆ ਬੈਠੇ ਨੇ ਚੇਅਰਮੈਨ ਸਾਹਿਬ ਸਾਰੇ ਮੈਂਬਰ ਸਾਹਿਬਾਨ ਨੇ 4 ਕਰੋੜ ਦੇ ਕਰੀਬ ਸ਼ਹਿਰ ਦੀ ਉਸਾਰੀ ਲਈ ਪੈਸਾ ਵੱਖਰਾ ਰੱਖਿਆ ਜਿਹਦੀ ਮਿਊਸਪਲ ਕਮੇਟੀ ਐਨਓਸੀ ਨਹੀਂ ਦੇ ਰਹੀ ਸਾਨੂੰ ਜੇ ਐਨਓਸੀ ਮਿਲ ਜਾਏ ਤੇ ਆ 5 ਕਰੋੜ ਰੁਪਈਆ ਸ਼ਹਿਰ ਦੇ ਵਿੱਚ ਲੱਗਣ ਜਾਊਗਾ ਸੋ ਕਹਿਣ ਤੋਂ ਬਾਅਦ ਵੀ ਜਿਸ ਵਕਤ ਜਦੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਦਾਸ ਨੂੰ ਮੌਕਾ ਮਿਲਿਆ ਇੱਥੇ ਅਧਿਹਲਕਾ ਇੰਚਾਰਜ ਤੇ ਉਸ ਵਕਤ 11 ਕਰੋੜ ਰੁਪਇਆ ਕਿਸਾਨਾਂ ਦਾ ਦੇਣ ਵਾਲਾ ਸੀਗਾ ਜਿਹੜੇ ਇੰਪਰੂਵਮੈਂਟ ਦੋਤੇ ਦਫਤਰ ਦੇ ਬਾਹਰ ਧਰਨਾ ਲਾ ਕੇ ਬੈਠੇ ਸੀਗੇ ਪਹਿਲਾ ਕੰਮ ਕੀਤਾ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਿ ਉਹਨਾਂ ਦਾ ਬੰਦਾ ਹੱਕ ਜਿਹੜਾ 11 ਕਰੋੜ ਰੁਪਇਆ ਜਿਹੜੇ ਜ਼ਮੀਨਾਂ ਚਲੇ ਗਈਆਂ ਸੀਗੀਆਂ ਉਹ ਉਹਨਾਂ ਨੂੰ 11 ਕਰੋੜ ਰੁਪਇਆ ਜੋਬਨ ਜੀ ਵਾਪਸ ਦਿੱਤਾ ਉਹਨਾਂ ਨੇ ਘਰਾਂ ਤੋਂ ਜਾ ਕੇ ਅੱਗੇ ਪ੍ਰਾਪਰਟੀ ਖਰੀਦੀ ਔਰ ਉਸ ਤੋਂ ਬਾਅਦ ਅੱਜ ਤੁਸੀਂ ਵੇਖ ਰਹੇ ਹੋ ਚਾਰੇ ਪਾਸੇ ਜਾਓ 7 ਨੰਬਰ ਸਕੀਮ ਤੇ ਜਾ ਕੇ ਵੇਖੋ ਲੋਕ ਜਾਂਦੇ ਨਹੀਂ ਸੀਗੇ ਅੱਜ ਉੱਥੇ ਜਿਹੜਾ ਪਾਰਕ ਬਣਿਆ ਉਹ ਕਿਸੇ ਚੰਡੀਗੜ੍ਹ ਦੇ ਪਾਰਕ ਤੋਂ ਘੱਟ ਨਹੀਂ ਆ ਦੂਸਰੀਆਂ ਸਕੀਮਾਂ ਤੇ ਚਲੇ ਜਾਓ ਇਹਨਾਂ ਦਾ ਸਾਡਾ ਮੇਨ ਮਕਸਦ ਇਹ ਹੋਈ ਆ ਕਿ ਰਾਜਨੀਤੀ ਦਾ ਵੀ ਲੋਕਾਂ ਦੀ ਸੇਵਾ ਤੇ ਵਿਕਾਸ ਔਰ ਉਹ ਜਿਹੜੀ ਗੁਰਤੀ ਆ ਸੇਵਾ ਦੇ ਵਿਕਾਸ ਦੀ ਉਹ ਸਾਨੂੰ ਆਪਣੀ ਲੀਡਰਸ਼ਿਪ ਤੋਂ ਅਰਵਿੰਦ ਕੇਜਰੀਵਾਲ ਜੀ ਤੋਂ ਭਗਵੰਤ ਮਾਨ ਜੀ ਤੋਂ ਮਿਲੀ ਆ ਔਰ ਜਿਹਦੀ ਮੈਂ ਸਮਝਣਾ ਸਾਡੇ ਜ਼ਿਲ੍ਹੇ ਦੇ ਅਗਵਾਈ ਸ਼ਹਿਰੀ ਕਲਸੀ ਜੀ ਜੋਬਨ ਜੀ ਰਜੀਵ ਜੀ ਆਪਾਂ ਸਾਰੇ ਇੱਕ ਟੀਮ ਦੇ ਤੌਰ ਦੇ ਉੱਪਰ ਕਰ ਰਿਹਾ ਸੌਣ ਵਾਲੇ ਸਮੇਂ ਦੇ ਵਿੱਚ ਵੀ ਆ ਵੇਖਿਓ ਇੰਪਰੂਵਮੈਂਟ ਹੋਤਾ ਹੁੰਦੇ ਸਮੇਂ ਦੇ ਵਿੱਚ ਗਰਦਾਸਪੁਰ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਣ ਜਾ ਰਿਹਾ। ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਛੋਟ ਨੋਟਿਸ ਵਿੱਚ ਇੱਥੇ ਪਹੁੰਚੇ ਹੋ। ਅ ਮੈਂ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਇੰਪਰੂਵਮੈਂਟ ਟੈਸਟ ਦੇ ਵਾਸਤੇ। ਕਿ ਤੁਹਾਨੂੰ ਮੈਂ ਦਰਸ਼ਨ ਜਾ ਰਿਹਾ। ਇਹ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਜਿਆਦਾ ਡਵੈਲਪਮੈਂਟ ਕਰਾਵਾਂਗੇ ਅੱਜ ਜਿਹੜਾ ਮੇਨ ਮਕਸਦ ਸੀ ਸਾਡਾ ਇਹ ਇੰਪਰੂਵਮੈਂਟ ਟਰਸ ਦਾ ਜਿਹੜਾ ਆਫਿਸ ਉਹਦਾ ਨੀਂਹ ਪੱਥਰ ਰੱਖਣਾ ਕਰਕੇ ਸੀ ਪ੍ਰੋਗਰਾਮ ਇਹ ਪ੍ਰੋਗਰਾਮ ਜਿਹੜਾ ਸੀ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਰਮਨ ਬੈਲ ਜੀ ਪਹੁੰਚੇ ਨੇ ਜ਼ਿਲ੍ਹਾ ਪ੍ਰਧਾਨ ਜੁਬਰਨ ਦਾਵਾ ਜੀ ਪਹੁੰਚੇ ਨੇ ਔਰ ਮੈਂ ਇੱਕ ਚੀਜ਼ ਕਹਿਣਾ ਚਾਹਨਾ ਹੈ ਜਿਹੜੇ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਪਹੁੰਚੇ ਨੇ ਉਹ ਸਾਡੇ ਵੱਡੇ ਵੀਰ ਸ਼ੈਰੀ ਕਲਸੀ ਜੀ ਐਮਐਲਏ ਬਟਾਲਾ ਕਾਰਜਕਾਰੀ ਪ੍ਰਧਾਨ ਪੰਜਾਬ ਜਿਨ੍ਹਾਂ ਨੇ ਸ਼ੁਰੂ ਤੋਂ ਸਾਨੂੰ ਉਂਗਲ ਫੜ ਕੇ ਰਾਜਨੀਤੀ ਵਿੱਚ ਚਲਾਇਆ ਜਿਨ੍ਹਾਂ ਚਲਾਇਆ ਔਰ ਮੌਕੇ ਮੌਕੇ ਤੇ ਸਾਡਾ ਮਾਰਗਦਰਸ਼ਨ ਕਰਦੇ ਰਹੇ ਨੇ ਤੇ ਉਹ ਜਦੋਂ ਵੀ ਇਹਨਾਂ ਨੂੰ ਮਿਲਦੇ ਹਾਂ ਇਹੋ ਹੀ ਕਹਿੰਦੇ ਸੀਗੇ ਰਜੀਵ ਕੰਮ ਕਰੋ ਤਗੜੇ ਹੋਵੋ ਕੰਮ ਕਰੋ ਇਹਨਾਂ ਦੇ ਮਾਰਗਦਰਸ਼ਨ ਦੇ ਉੱਪਰ ਆਪਾਂ ਚੱਲ ਕੇ ਅੱਜ ਨੂੰ ਇਹ ਡਿਵੈਲਪਮੈਂਟ ਆਪਾਂ ਕਰਾ ਰਹੇ ਹਾਂ ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਇੰਪਰੂਵਮੈਂਟ ਅਸ ਦਾ ਜਿਹੜਾ ਆਫਿਸ ਹੈ ਇਹ 2 ਕਰੋੜ ਦੀ ਲਾਗਤ ਨਾਲ ਬਣ ਜਾ ਰਿਹਾ ਆਉਣ ਵਾਲੇ 6 ਮਹੀਨੇ ਦੇ ਵਿੱਚ ਵਿੱਚ ਇਹ ਬਣ ਕੇ ਤਿਆਰ ਹੋ ਜਾਊਗਾ ਜੀ ਇਹਦੇ ਵਿੱਚ ਹਰ ਫੈਸਿਲਿਟੀ ਹੋਊਗੀ ਭਾਵੇਂ ਪਬਲਿਕ ਆਵੇ ਕੋਈ ਆਵੇ ਉਹਨੂੰ ਬੈਠਣ ਨੂੰ ਜਗ੍ਹਾ ਵਧੀਆ ਏਸੀ ਰੂਮ ਹੋਣਗੇ ਵੇਟਿੰਗ ਹਾਲ ਹੋਏਗਾ ਕੋਪੈਂਟਰੀ ਹੋਏਗੀ ਚਾਹ ਪਾਣੀ ਦੀ ਪੂਰਾ ਪ੍ਰਬੰਧ ਹੋਵੇਗਾ ਉਹਨਾਂ ਟਾਈਮ ਦੇ ਵਿੱਚ মিডিਆ ਨੂੰ ਵੀ ਕੰਦੇ ਜੀ ਇਹਦੇ ਵਿੱਚ ਕਿੁੱਝ ਦਿੱਤਾ ਜਾ ਰਿਹਾ ਹੈ। ਅ ਮੀਡੀਆ ਵਾਸਤੇ ਵੀ ਦੇਖੋ ਮੈਂ ਦਿਵਾਲੀ ਤੇ ਮੈਂ ਕਿਹਾ ਸੀ ਮੈਂ ਉਹ ਬਚਤਮਨ ਦੇ ਆ ਜੀ ਜੇ ਮੈਂ ਕਿਹਾ ਸੀ ਮੈਂ ਕਰਾਂਗਾ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਤੁਹਾਨੂੰ ਮੀਡੀਆ ਮੀਡੀਆ ਹਾਊਸ ਦਵਾਂਗਾ ਠੀਕ ਹੈ ਜੀ ਆਉਣ ਵਾਲੇ ਦਿਨਾਂ ਵਿੱਚ ਉਹ ਵੀ ਅਨਾਊਂਸਮੈਂਟ ਕਰਾਂਗਾ ਤੁਹਾਨੂੰ ਇੰਪਰੂਵਮੈਂਟ ਟੈਸਟ ਜਗ੍ਹਾ ਦੇਗੀ ਔਰ ਉਹਦੇ ਉੱਪਰ ਮੀਡੀਆ ਹਾਲਤ ਭਰਾ ਕੇ ਦਿੱਤਾ ਜਾਏਗਾ। ਕਿਦਾਂ ਦੇਖੋ ਇੱਕ ਚੀਜ਼ ਯਾਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਮਾਨ ਜੋ ਮੁੱਖ ਮੰਤਰੀ ਪੰਜਾਬ ਉਹਨਾਂ ਨੇ ਮੈਨੂੰ ਇੱਥੇ ਸੇਵਾ ਲਈ ਅਸੀਂ ਇੱਥੇ ਮੈਚ ਚੇਅਰਮੈਨ ਬਣਿਆ ਉਹਨਾਂ ਦੇ ਜੋ ਉਹਨਾਂ ਅਜੇ ਤੱਕ ਲੋਕ ਹਿੱਤਾਂ ਵਿੱਚ ਫੈਸਲੇ ਲੈਂਦੇ ਰਹੇ ਉਹਨਾਂ ਵੱਲ ਵੇ ਵੇ ਕੇ ਅਸੀਂ ਵੀ ਇਹ ਕਿਉਂਕਿ ਦੇਖੋ ਮੈਂ ਪਿਛਲੀਆਂ ਗੱਲਾਂ ਕਰਾਂ ਤੇ ਬਹੁਤ ਲੰਬੀ ਚੋੜੀਆਂ ਹੋ ਜਾਣਗੀਆਂ। ਮੈਂ ਪਿਛਲੇ ਪਿਛੇ ਨਹੀਂ ਜਾਣਾ ਚਾਹੁੰਦਾ। ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ ਗੁਰਦਾਸਪੁਰ ਵਾਸੀਆਂ ਨੂੰ ਕਿ ਜੋ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਕੀਤਾ ਬਹੁਤ ਕੁਝ ਹੋਇਆ ਕਿ ਲੋਕੀ ਤੁਮ ਇਸ ਫੈਸਲੇ ਨਹੀਂ ਲیتےਗੇ ਸਿਰਫ ਤਾਂ ਸਿਰਫ ਆਪਣੇ ਵਾਸਤੇ ਫੈਸਲੇ ਲیتےਗੇ ਅਸੀਂ ਆਏ ਆ ਅਸੀਂ ਇੱਥੇ ਡਿਵੈਲਪਮੈਂਟ ਕਰਾ ਰਹੇ ਆ ਅਸੀਂ ਆਕਸ਼ਨ ਕਰਵਾਈ ਆ ਉਥੋਂ ਪੈਸੇ ਇਕੱਠੇ ਹੋਏ ਆ ਦੇਖੋ ਕਿਤਨਾ ਕਿਤੇ ਹਮੇਸ਼ਾ ਇਹ ਚੀਜ਼ ਨਹੀਂ ਹੁੰਦੀ ਕਿ ਪ੍ਰਾਪਰਟੀਆਂ ਵੇਚੀ ਜਾਓ ਉਹ ਬਿਲਡਿੰਗਾਂ ਬਣਾਈ ਜਾਓ ਰੈਮਿਊ ਕਿੱਥੋਂ ਹੋਏਗਾ ਜੇ ਹੁਣ ਆਪਾਂ ਬੱਸ ਸਟੈਂਡ ਸ਼ੁਰੂ ਕਰਾਇਆ ਨੇਅਰ ਬੋਰਡ ਸਾਨੂੰ 1.5 ਤੋਂ 2.5 ਕਰੋੜ ਰੁਪਏ ਸਾਲ ਦੀ ਉਥੋਂ ਇਨਕਮ ਆਉਣੀ ਸ਼ੁਰੂ ਹੋ ਜਾਣੀ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖਿਓ ਕਿ ਪੰਜਾਬ ਦੇ ਵਿੱਚ ਦੂਸਰੀ ਇੰਪਰੂਵਮੈਂਟ ਟੈਸਟ ਹੋਏਗੀ ਮੈਂ ਅੱਜ ਓਪਨਲੀ ਅਨਾਉਂਸ ਕਰ ਰਿਹਾ ਕਿ ਜਿਹੜਾ ਆਪਣਾ ਪੈਟਰੋਲ ਪੰਪ ਲਾਉਣ ਜਾ ਰਹੀ ਆ ਇੰਪਰੂਵਮੈਂਟ ਟੈਸਟ ਠੀਕ ਹੈ ਜੀ ਇਹਦੀ ਇਹਦੀ ਵੀ ਕਟੋਵਰਡ 5 ਤੋਂ 7 ਲੱਖ ਰੁਪਈਆ ਮੰਥਲੀ ਇਹਦੀ ਸਾਨੂੰ ਰੈਵਨਿਊ ਆਏਗਾ ਔਰ ਬੱਸ ਸਟੈਂਡ ਦੇ ਨਾਲ ਆ ਰਹੇ ਜਾਂ ਔਰ ਨਾਲ ਦੀ ਨਾਲ ਇੱਕ ਚੀਜ਼ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਨਾ ਮੇਨ ਚੀਜ਼ ਕਿ ਇੱਥੋਂ ਖਰਚਾ ਕਿੱਥੋਂ ਨਿਕਲੂਗਾ ਅਸੀਂ ਇੰਪਰੂਵਮੈਂਟ ਅਸ ਨੇ ਜਿਹੜੀ ਵੱਡੀ ਮੈਂ ਪ੍ਰਾਪਤੀ ਦੇਖੋ ਕੰਮ ਤੇ ਹਰ ਕੋਈ ਕਰਵਾ ਲੈਂਦਾ ਵੱਡੀ ਪ੍ਰਾਪਤੀ ਕੀ ਹੈ ਕਿ ਪੈਸੇ ਨੂੰ ਇਕੱਠਾ ਕਰਨਾ ਉਹਨੂੰ ਸੰਭਾਲ ਕੇ ਰੱਖਣਾ ਇੰਪਰੂਵਮੈਂਟ ٹرسٹ ਨੇ 10 ਕਰੋੜ ਰੁਪਏ ਦੀ ਅਸੀਂ ਐਫ ਡੀ ਕਰਾਈ ਆ 70 ਲੱਖ ਰੁਪਏ ਸਾਲ ਦਾ ਉਹ ਆਇਆ ਕਰਨਾ ਸਾਨੂੰ ਜਿਹਦੇ ਵਿੱਚ ਸਾਰੇ ਆਪਾਂ ਡਵੈਲਪਮੈਂਟ ਵੀ ਕਰਾਇਆ ਕਰਨੇ ਆ ਤੇ ਆਫਿਸ ਦੇ ਖਰਚੇ ਵੀ ਨਿਗਲਿਆ ਕਰਨੇ ਆ ਇਹ ਪ੍ਰਾਪਤੀਆਂ ਕੋਈ ਨਹੀਂ ਕਰ ਸਕਦਾ ਮਤਲਬ ਚੀਜ਼ ਇਹ ਹੈ ਕਿ ਤੁਹਾਡਾ ਮਾਈਂਡ ਸੈਟ ਹੋਣਾ ਵਿਜ਼ਨ ਕੀ ਹੈ ਤੁਸੀਂ ਲੋਕਾਂ ਦੇ ਇੱਕ ਕੰਮ ਕਰਵਾਉਣਾ ਚਾਹੁੰਦੇ ਤਾਂ ਕੰਮ ਕਰਵਾਓ ਤੁਸੀਂ ਦੇਖ ਰਹੇ ਬਟਾਲੇ ਦੇ ਵਿੱਚ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਨਾ ਅਜੇ ਤੱਕ ਡਵੈਲਪਮੈਂਟ ਨਹੀਂ ਹੋਈ ਜ ਨਹੀਂ ਬਟਾਲੇ ਦੇ ਵਿੱਚ ਹੋਈ ਹੈ ਤੇ ਅਸੀਂ ਉਹਨਾਂ ਦੇ ਮਾਰਗਦਰਸ਼ਨ ਚੱਲਦੇ ਚੱਲਦੇ ਆਪਾਂ ਗੁਰਦਾਸਪੁਰ ਵਿੱਚ ਕਰਵਾ ਰਹੇ ਆ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਆਨਵਾਇਟ ਟਾਈਮ 'ਚ ਤੁਹਾਡਾ ਮੀਡੀਆ ਦਾ ਵੀ ਕਰਾਂਗੇ ਜੀ ਪੰਪ ਦਾ ਵੀ ਕਰਾਂਗੇ ਹੋਰ ਡਿਵੈਲਪਮੈਂਟ ਕਰਾਂਗੇ ਬਸ ਤੁਸੀਂ ਆਦਾ ਆਪਣਾ ਪਿਆਰ ਬਣਾਈ ਰੱਖਿਓ ਜੀ